ਸਮਾਣਾ ਪਟਿਆਲਾ ਸੜਕ ਤੇ 2 ਦਿਨ ਪਹਿਲੇ ਹੋਏ ਸੜਕ ਹਾਦਸੇ ਵਿੱਚ ਸਕੂਲ ਵੈਨ ਥੀ ਔਰ ਟਿੱਪਰ ਦੀ ਟੱਕਰ ਹੋਈ ਥੀ। ਉਹਦੇ ਵਿੱਚ ਪਹਿਲੇ ਪੰਜ ਬੱਚਿਆਂ ਦੀ ਮੌਤ ਹੋਈ ਸੀ। ਇੱਕ ਬੱਚੇ ਦੀ ਆਜ ਮੌਤ ਰਾਜਿੰਦਰਾ ਹਸਪੀਟਲ ਹੋ ਗਈ ਹੈ। ਇਸ ਹਾਦਸੇ ਵਿੱਚ 6 ਬੱਚੇ ਜੋ ਵਿਦਿਆਰਥੀ ਥੇ, ਪਟਿਆਲਾ ਪੜਨ ਜਾਂਦੇ ਸੀ, ਪਰਿਵਾਰ ਦਾ ਇੱਕ ਭਵਿੱਖ ਸੀ, ਉਹਨਾਂ ਦੇ ਇਸ ਅਕਾਲ ਚਲਾਣੇ ਨਾਲ ਪੂਰੇ ਸ਼ਹਿਰ ਦੇ ਵਿੱਚ ਜਿਹੜਾ ਮਾਤਮ ਦਾ ਮਾਹੌਲ ਹੈ। ਇਸ ਹਾਦਸੇ ਦੇ ਨਾਲ ਦੋ ਪਰਿਵਾਰਾਂ ਦੇ ਵਿੱਚ ਦੋ ਬੱਚੇ, ਭਾਈ ਭੈਣ, ਇੱਕੋ ਪਰਿਵਾਰਾਂ ਦੀ ਇਸ ਤਰ੍ਹਾਂ ਮੌਤ ਹੋਈ ਹੈ। ਛਠੇ ਬੱਚੇ ਦੀ ਮੌਤ ਹੋਣ ਨਾਲ ਸ਼ਹਿਰ ਦੇ ਵਿੱਚ ਮਾਤਮ ਦਾ ਮਾਹੌਲ ਹੈ। ਅੰਸ਼ੁਮਨ ਬਾਂਸਲ ਦਾ ਅੰਤਿਮ ਸੰਸਕਾਰ ਵੀ ਸਮਾਣਾ ਦੇ ਸ਼ਮਸ਼ਾਨ ਘਾਟ 'ਤੇ ਕੀਤਾ ਗਿਆ ਹੈ। ਹਰ ਵਿਅਕਤੀ ਦੀ ਅੱਖਾਂ ਦੇ ਵਿੱਚ ਹੰਝੂ ਦੇਖੇ ਜਾ ਰਹੇ ਹੈ। ਪਰਮਾਤਮਾ ਇਨ ਪਰਿਵਾਰਾਂ ਨੂੰ ਔਰ ਲੋਕਾਂ ਨੂੰ ਇਹ ਜਿਹੜਾ ਦੁੱਖ ਆਇਆ ਹੈ, ਸਹਿਨ ਕਰਨ ਦੀ ਸ਼ਕਤੀ ਪ੍ਰਦਾਨ ਕਰੇ। ਜਿਹੜੇ ਤਿੰਨ ਬੱਚਿਆਂ ਦੇ ਅੱਜ ਫੂਲ ਵੀ ਚੁਗੇ ਗਏ ਹੈ। ਜਿਹੜੇ ਸਚਦੇਵਾ ਪਰਿਵਾਰ ਦੇ ਦੋ ਬੱਚੇ ਥੇ, ਉਨ ਦੋ ਬੱਚਿਆਂ ਦੇ ਔਰ ਇੱਕ ਹੋਰ ਬੱਚਾ ਥਾ, ਉਸਕਾ ਵੀ ਫੂਲ ਅੱਜ ਚੁਗੇ ਗਏ ਹੈ। ਸਾਰੇ ਸ਼ਹਿਰ ਦੇ ਵਿੱਚ ਇਨ ਬੱਚਿਆਂ ਦੀ ਮੌਤ ਨਾਲ ਸੋਗ ਦੀ ਲਹਿਰ ਹੈ।
ਸਮਾਣਾ ਸ਼ਹਿਰ ਵਾਸੀਆਂ ਲਈ ਬਹੁਤ ਹੀ ਦੁਖਦਾਈ ਘਟਨਾ ਜੋ ਵਾਪਰੀ ਹੈ, ਜਿਸ ਦੇ ਵਿੱਚ ਛੋਟੇ ਛੋਟੇ ਮਾਸੂਮ ਬੱਚੇ, ਜਿਵੇਂ ਕਹਿੰਦੇ ਨੇ ਵੀ ਫੁੱਲ ਖਿੜੇ ਵੀ ਹੋਏ ਨਹੀਂ ਸੀ, ਜਿਹੜੇ ਉਹ ਟਾਹਣੀ ਨਾਲੋਂ ਟੁੱਟ ਕੇ ਚਲੇ ਗਏ ਆ। ਅਸੀਂ ਸਾਰੇ ਸ਼ਹਿਰ ਵਾਸੀ, ਇਲਾਕਾ ਵਾਸੀ ਸਾਰੇ ਪਰਿਵਾਰ ਦੇ ਦੁੱਖ ਦੇ ਵਿੱਚ ਸ਼ਰੀਕ ਹੁੰਦੇ ਹੋਏ ਉਹ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਜੋਦੜੀ ਕਰਦੇ ਹਾਂ ਕਿ ਵਾਹਿਗੁਰੂ ਇਹਨਾਂ ਮਾਸੂਮ ਜਿੰਦਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਤੇ ਸਾਰੇ ਪਰਿਵਾਰਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਇੱਕ ਮੈਂ ਦੂਜੀ ਹੋਰ ਬੇਨਤੀ ਕਰਨੀ ਚਾਹੁੰਦਾ ਕਿ ਜਿਹੜਾ ਬੱਚਾ ਇੱਕ ਮੋਹਿਤ ਦਾ ਬੱਚਾ ਸੀ, ਉਹਨਾਂ ਦੇ ਡੈਥ ਹੋ ਗਈ ਹੈ, ਹਸਪਤਾਲ ਦੇ ਵਿੱਚ ਸੀ। ਦੁੱਖ ਵੰਡਾਇਆ ਦੁੱਖ ਘਟਦਾ ਹੈ। ਵਾਹਿਗੁਰੂ ਉਹਨਾਂ ਵਿਛੜੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਅਤੇ ਪਰਿਵਾਰਾਂ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ।
ਪਿਛਲੇ ਦਿਨੀ ਜਿਹੜਾ ਇੱਕ ਸੜਕ ਹਾਦਸਾ, ਬਹੁਤ ਮੰਦਭਾਗੀ ਘਟਨਾ ਸੀਗੀ ਜਿਹੜੀ ਸਾਡੇ ਸ਼ਹਿਰ ਦੇ ਵਿੱਚ ਵਾਪਰੀ, ਤੇ ਉਸ ਦਿਨ ਉਸ ਹਾਦਸੇ ਦੇ ਵਿੱਚ ਪੰਜ ਬੱਚੇ ਮੌਕੇ 'ਤੇ ਜਿਨ੍ਹਾਂ ਦੀ ਡੈਥ ਹੋ ਗਈ ਸੀ ਇਲਾਜ ਦੌਰਾਨ, ਤੇ ਅੱਜ ਉਹਨਾਂ ਵਿੱਚ ਹੀ ਇੱਕ ਬੱਚਾ ਅੰਸ਼ੁਮਾਨ ਬਾਂਸਲ, ਤੇ ਉਹ ਵੀ ਗੁਰੂ ਚਰਨਾਂ ਦੇ ਵਿੱਚ ਜਾ ਵਿਰਾਜੇ ਨੇ। ਬਹੁਤ ਛੋਟੀ ਉਮਰ ਹੈ ਬੱਚੇ ਦੀ, ਤੇ ਗੁਰੂ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ ਪ੍ਰਮਾਤਮਾ ਇਹਨਾਂ ਵਿਛੜੀ ਸਾਡੇ ਨੰਨੇ ਮੁੰਨੇ ਬੱਚਿਆਂ ਨੂੰ, ਫੁੱਲਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.